ਜਾਗਤ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ 2008 ਇਹਨਾਂ ਨੇ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਪਾਸ ਕਰਵਾਇਆ ਗਵਰਨਮੈਂਟ ਤੋਂ ਕਿ ਜੀ ਸਾਰੇ ਰਾਈਟਸ ਜਿਹੜੇ ਨੇ ਅਧਿਕਾਰ ਜਿਹੜੇ ਨੇ ਛਾਪਣ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਉਸ ਸ਼੍ਰੋਮਣੀ ਕਮੇਟੀ ਕੋਲ ਰਹਿਣਗੇ ਤੇ ਉਸ ਵੇਲੇ ਵੀ ਅਕਾਲ ਤਖਤ ਸਭ ਤੋਂ ਹੁਕਮ ਨਮਾ ਜਾਰੀ ਕਰਵਾ ਸਕਦੇ ਸੀਗੇ ਕਿ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਦਿੱਤੇ ਜਾਂਦੇ ਨੇ ਉਦੋਂ ਸਰਕਾਰ ਕੋਲੇ ਕਿਉਂ ਆਏ ਫਿਰ ਉਦੋਂ ਨੀ ਸਿਰਾਇਨੀ ਤੇਕ ਦਖਲ ਧਾਰਮਿਕ ਮਾਮਲੇ ਚ ਕਿਉਂਕਿ ਉਦੋਂ ਕਾਲੀ ਦਲ ਦੀ ਸਰਕਾਰ ਸੀ ਉਦੋਂ ਰਾਏ ਨੀ ਤੇਕ ਦਖਲ ਨਹੀਂ ਹੁੰਦਾ ਏ ਠੀਕ ਹੈ ਨਾ ਤੇ ਹੁਣ ਜਦੋਂ ਉਹ ਐਕਟ ਸਰਕਾਰ ਵੱਲੋਂ ਬਣਵਾ ਲਿਆ ਛਾਪਣ ਦੇ ਅਧਿਕਾਰਾਂ ਦਾ ਤਾਂ ਉਸੇ ਐਕਟ ਦੇ ਅਧੀਨ ਜੇ ਸਰਕਾਰ ਇਹ ਕਹੂਗੀ ਕਿ ਭਾਈ ਸਾਨੂੰ ਹਸਾਬ ਕਿਤਾਬ ਤਾਂ ਦਿਓ ਕਿ ਕਿੱਥੇ ਨੇ 328 ਰੁਪਏ ਜਿਹੜੇ ਚੋਰੀ ਹੋਏ ਨੇ ਜਾਂ ਗਾਇਬ ਹੋਏ ਨੇ ਤਾਂ ਕਹਿੰਨੇ ਧਾਰਮਿਕ ਮਾਮਲੇ ਦਾਖਲ ਕਦੇ ਵੀ ਐ ਮਲਕ ਅਕਸ਼ਰੀ ਕਾਲ ਤੱਕ ਸਾਹਿਬ ਨੂੰ ਢਾਲ ਬਣਾ ਲੈਂਦੇ ਨੇ ਜਦੋਂ ਤਾਂ ਕਿਸੇ ਵੀ ਪ੍ਰਮਾਤਮਾ ਨਾ ਕਰੇ ਅੱਧਾ ਜਾਂ ਕੁਝ ਹੋਵੇ ਕੋਈ ਬੇਅਦਬੀ ਹੁੰਦੀ ਹੈ ਤਾਂ ਕਹਿੰਦੇ ਪੁਲਿਸ ਕੀ ਕਰ ਰਹੀ ਹੈ ਸਰਕਾਰ ਕੀ ਕਰ ਰਹੀ ਹੈ ਤੇ ਜਦੋਂ ਅਸੀਂ ਕਿੰਨੇ ਵੀ 328 ਰੂਪ ਚੋਰੀ ਹੋ ਗਏ ਉਹ ਕਿੱਥੇ ਨੇ ਹੋ ਸਕਦਾ ਉਹ ਕਿਸੇ ਅਹੇ ਜੇ ਹੱਥਾਂ 'ਚ ਹੋਣ ਕੇ ਕੱਲ ਨੂੰ ਫੇਰ ਕਿਤੇ ਬੇਅਦਬੀ ਨਾ ਹੋ ਜੇ ਉਹਨਾਂ ਕੋਲੇ ਪੂਰੇ ਤੇ ਪੂਰੇ ਸਰੂਪ ਹੀ ਨੇ ਤਾਂ ਫਿਰ ਕਹਿੰਦੇ ਨਾ ਇਹ ਧਾਰਮਿਕ ਮਾਮਲੇ ਇੰਦਾਖਲ ਹੈ ਤੁਸੀਂ ਨਹੀਂ ਕਰ ਸਕਦੇ ਅਸੀਂ ਐਪ ਕਰਾਂਗੇ ਆਪ ਕੀ ਕਰਤਾ ਜੀ ਫਿਰ ਸਾਢੇ ਪੰਜ ਸਾਲਾਂ ਚ ਕੋਈ ਰਿਕਵਰੀ ਕਰਵਾਈ ਕੱਲ ਵਾਲੇ ਮਤਦੇ ਵਿੱਚ ਵੀ ਇਹੀ ਹੈ ਕਿ ਕਿੱਥੇ ਨਿਕਾ ਉਹ ਕਿੱਥੇ ਨੇ ਉਹ ਜਿਹੜੇ ਸਰੂਪ ਨੇ ਉਹ ਉਹਨਾਂ ਬਾਰੇ ਛੇਤੀ ਪਤਾ ਲਾਇਆ ਜਾਵੇ ਸਾਢੇ ਪੰਜ ਸਾਲਾਂ ਵਾ ਜ਼ਿਆਦਾ ਹੀ ਹੈ ਕਿਉਂਕਿ ਧਾਮੀ ਸਾਹਿਬ ਨੂੰ ਰਾਜਨੀਤਿਕ ਗਤੀਵਿਧੀਆਂ ਤੋਂ ਟਾਈਮ ਮਿਲੇ ਤਾਂ ਉਹ ਪਤਾ ਲਾਉਣ ਕਿਤੇ ਉਦੋਂ ਉਹਨਾਂ ਨੇ ਸਿੱਧਾ ਹੀ ਕਹਿਤਾ ਸੀਗਾ ਕਿ ਮੈਂ ਤਾਂ ਅਕਾਲ ਦਰ ਦਾ ਮੇਰੀ ਮਾਂ ਪਾਰਟੀ ਹੈ ਮੈਂ ਤਾਂ ਇਹਨਾਂ ਵਾਸਤੇ ਪ੍ਰਚਾਰ ਕਰੂੰਗਾ ਮੈਂ ਤਾਂ ਰਾਜਨੀਤੀ ਕਰੂੰਗਾ ਫਿਰ ਇਹ ਰਾਜਨੀਤ ਧਾਰਮਿਕ ਬੰਦੇ ਦੀ ਰਾਜਨੀਤੀ ਚ ਦਖਲ ਨਹੀਂ ਆਏ ਤਿੱਕੋ ਗੋਮਨ ਸਿੰਘ ਲੋਂਗੋਵਾਲ ਵੀ ਐਮਐਲਏ ਰਿਆ ਧੂਰੀ ਤੋਂ ਔਰ ਆਪਦੇ ਵਾਰੀ ਤੱਕ ਕਹਿੰਦੇ ਸਾਡੇ ਲਈ ਸਾਰਾ ਕੁਝ ਲਾਡ ਹੈ ਜਦੋਂ ਸੰਗਤ ਜਾਂ ਜਥੇਬੰਦੀਆਂ ਸਾਹ ਮੰਗਦੀਆਂ ਨੇ ਲਾਠੀ ਚਾਰਜ ਵੀ ਹੁੰਦਾ ਉਦੋਂ ਉਹਨਾਂ ਨੇ ਲਾਠੀ ਚਾਰਜ ਕਰਵਾਇਆ ਸ਼੍ਰੋਮਣੀ ਕਮੇਟੀ ਨੇ ਜਥੇਬੰਦੀਆਂ ਤੇ ਫਿਰ ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਹੈ ਜਿਹੜੀ ਜਿਹਦੀ ਕੱਲ ਦੇਰੇ ਸੀਗੇ ਬੇਰਵਾ ਦੇਰੇ ਸੀ ਉਹਦੇ ਵਿੱਚ ਵੀ ਆਈਪੀਐਸ ਦੀ ਐਕਟ ਮੁਤਾਬਕ ਆਈਪੀਐਸ ਦੇ ਐਕਟ ਮੁਤਾਬਕ ਕਾਰਵਾਈ ਕਰਨ ਦਾ ਬੇਰਵਾ ਲਿਖਿਆ ਹੋਇਆ ਕਿ ਹੋ ਸਕਦੀ ਹੈ ਉਹਦੇ ਚ ਵੀ ਕਿਹੜਾ ਜੀ ਜਿਹੜਾ ਗੁਰਗ੍ਰੰਥ ਸਾਹਿਬ ਜਿਹੜਾ ਜਾਗਦ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ 2008 ਤੇ ਹੁਣ ਅਸੀਂ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇਹਦੇ ਵਿੱਚ ਧਾਰਮਿਕ ਮਾਮਲਿਆਂ 'ਚ ਕੀ ਦਖਲ ਦੇ ਰਹੇ ਆਂ ਜੀ ਜਦ ਕਿ ਉਹ ਸਰੂਪ ਜਿਹੜੇ ਨੇ ਉਹ ਪਤਾ ਹੀ ਨਹੀਂ ਕਿੱਥੇ ਨੇ ਹਜੇ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਿਆ ਤੇ ਹੁਣ ਸਰਕਾਰ ਜਦੋਂ ਆਪ ਹੀ ਆਪਣੇ ਮੰਤਿਆਂ 'ਚ ਕਹਿੰਦਾ ਕਿ ਫੌਜਦਾਰੀ ਪਰਚੇ ਦਰਜ ਕਰਾਇਆ ਜਾਣ ਇਹਨਾਂ ਵਿਰੁੱਧ ਇਹਨਾਂ ਦੀਆਂ ਬੇਨਿਜਮੀਆਂ ਨੇ ਇਹਨਾਂ ਦੀ ਅਣਗਹਿਲੀ ਹੈ ਤੇ ਉਹ ਕਹਿੰਦੇ ਨਹੀਂ ਇਹ ਤਾਂ ਹੁਣ ਅਸੀਂ ਆਪ ਹੀ ਠੀਕ ਕਰਾਂਗੇ ਅਸਲ 'ਚ ਇਹ ਫਸਦੇ ਨਜ਼ਰ ਆ ਰਹੇ ਨੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ ਐਸਆਈਟੀ ਬੁਲਾ ਕੇ ਪੁੱਛੂਗੀ ਵੀ ਸਾਹਿਬ ਕਿਤਾਬ ਦੇ ਉਹ ਕਿੱਥੇ ਕੀ ਕਦੋਂ ਹੋਇਆ ਸੀ ਤਾ ਇਹਨਾਂ ਦੇ ਹੋਰ ਕਾਫੀ ਚਿੱਠੇ ਖੋਲਣਗੇ ਜੀ ਤਾਂ ਇਸ ਕਰਕੇ ਹੁਣ ਇਹ ਇਸ ਮਾਮਲੇ ਨੂੰ ਆਪਣੇ ਕੋਲ ਹੀ ਰੱਖ ਕੇ ਤੇ ਅਕਾਲ ਤਖਸਬ ਨੂੰ ਵਿੱਚ ਲਿਆ ਕੇ ਕਿਉਂਕਿ ਇਹਨਾਂ ਨੇ ਤਾਂ ਇੱਕੜਾ ਪਹਿਲੀ ਵਾਰ ਹੋਇਆ ਕਿ ਸ੍ਰੀ ਅਕਾਲ ਤਖਸਬ ਦੀ ਇਹ ਵਰਤੋਂ ਕਰ ਰਹੇ ਨੇ ਬਹੁਤ ਵਾਰੀ ਕੀਤੀ ਹੈ ਇਹਨਾਂ ਨੇ ਤੇ ਹੁਣ ਵਰਤੋਂ ਹੀ ਕੀਤੀ ਆ ਕਿ ਪੁਰਾਣੇ ਜ਼ਥੇਦਾਰਾਂ ਦੇ ਫੈਸਲੇ ਜਿਹੜੇ ਨੇ ਬਦਲ ਕੇ ਹੁਣ ਸਹੀ ਕਰ ਦੋ ਸਾਰਾ ਕੁਝ ਹੁਣ ਠੀਕ ਹੋ ਗਿਆ ਸਾਰਾ ਕੁਝ ਸੋ ਇੱਕ ਕੱਟ ਪੁਤਲੀ ਦੇ ਵਾਂਗੂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਚਲਾਇਆ ਜਾਂਦਾ ਤੇ ਜ਼ਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਨਾਲ ਅਸੀਂ ਕੋਣ ਆਈ ਮੱਥਾ ਲਾਉਣ ਵਾਲੇ ਸਾਡੀ ਹੈ ਕੋਈ ਨਹੀਂ ਹਿੰਮਤ ਜਾਂ ਕੋਈ ਔਕਾਤ ਕਿ ਜੀ ਸ੍ਰੀ ਅਕਾਲ ਤਖਸਾਲ ਨਾਲ ਅਕਾਲ ਤਖਸਾਲ ਤੇ ਜਿਹੜੇ ਨਾਮਿਨੇਟ ਬੰਦੇ ਕਰਦੇ ਆਏ ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ ਸੰਗਤ ਸਾਹਿਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1.5 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ ਜਦੋਂ ਨਹੀਂ ਮੰਨਿਆ ਫਿਰ ਤੁਸੀਂ ਕਿਉਂ ਦੁਬਾਰਾ ਸੰਭਾਲ ਲੈਣੇ ਆ ਜੀ ਦੁਬਾਰਾ ਕਰ ਲੈਣੇ ਆ ਤਾਂ ਅੱਧਿਆਂ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕਿ ਅਸੀਂ ਜਿਹੜੇ ਧਾਰ ਨਹੀਂ ਮੰਨਦੇ ਇਹਨਾਂ ਨੂੰ ਤੇ ਉਹ ਰੋਜ਼ ਹਰ ਰੋਜ਼ ਮਤਲਬ ਆ ਕੇ ਆ ਨਹੀਂ ਹੋਣਾ ਚਾਹੀਦਾ ਆ ਕਰ ਲਓ ਆ ਨਾ ਕਰੋ ਆ ਕਰ ਲਓ ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਉਹਦਾ ਕਿਸ ਲੈਵਲ ਤੱਕ ਕਿਸ ਪੱਧਰ ਤੱਕ ਲੈ ਆਏ ਮੈਂ ਇਹਦੇ ਚ ਤੁਛ ਬੁੱਧੀ ਹਾਂ ਸਿੱਖ ਸੰਸਥਾਵਾਂ ਸਿੱਖ ਵਿਦਵਾਨਾਂ ਨਾਲ ਮੇਰੀ ਜੋ ਗੱਲਬਾਤ ਹੋਈ ਹੈ ਮੈਂ ਉਹਨਾਂ ਨਹੀਂ ਮੈਨੂੰ ਨਹੀਂ ਸਾਰਾ ਕੁਝ ਭੇਜਿਆ ਤੇ ਇਹ ਮੈਂ ਤੁਹਾਨੂੰ ਦੇ ਵੀ ਦਊਗਾ ਸਾਰੇ ਨਕਲ ਇਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ ਪਹਿਲਾਂ ਤਾਂ ਕਹਿੰਦੇ ਵੀ ਬਹੁਤ ਦੁੱਖ ਦੀ ਗੱਲ ਹੈ ਦੁੱਖ ਨੰਗਾ ਕਰਦੇ ਆ ਤੇ ਇਹਦੀ ਧਾਮੀ ਜੀ ਨੂੰ ਇਹਦਾ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਤੇ ਕਾਨੂੰਨੀ ਕਾਰਵਾਈ ਤਾਂ ਫਿਰ ਸਰਕਾਰ ਦੀ ਪੱਧਰ ਤੇ ਹੋਊਗੀ ਤੇ ਜਦੋਂ ਸਰਕਾਰ ਕਹਿੰਦੀ ਹੈ ਵੀ ਚਲੋ ਐਸਆਈਟੀ ਬਣਾ ਕੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਨ ਦੀ بجائے ਸਾਡੇ ਤੋਂ ਉਲਟਾ ਉਹ ਕਰਦੇ ਨੇ ਕਿ ਜੀ ਦੇਖੋ ਸਰਕਾਰ ਧਾਰਮਿਕ ਮਾਮਲੇ ਦਾਖਲ ਦੇ ਬਿਲਕੁਲ ਇਸ ਤਰ੍ਹਾਂ 350 ਸਾਲਾਂ ਤੇ ਅਸੀਂ ਤਾਂ ਆਪਣੇ ਵੱਲੋਂ ਸਰਦ ਦਾ ਸੇਵਾ ਕੀਤੀ ਲੋਕਾਂ ਦੇ ਰਹਿਣ ਦਾ ਪ੍ਰਬੰਧ ਲੋਕਾਂ ਦੇ ਜਾਣ ਆਉਣ ਦਾ ਪ੍ਰਬੰਧ ਮੱਥਾ ਟੇਕਣ ਦੇ ਸਚਾਰੂ ਪ੍ਰਬੰਧ ਸੁਰੱਖਿਆ ਦਾ ਪ੍ਰਬੰਧ ਚਾਹੇ ਉਹ ਫਤੇਗੜ ਸਾਹਿਬ ਸਵاتے ਹੋਵੇ ਚਾਹੇ ਇੱਥੇ ਹੋਵੇ ਕੱਲ ਨੂੰ ਕਿਤੇ ਵੀ ਵੱਡੀਆਂ ਵੱਡੇ ਜਿਹੜੇ ਧਾਰਮਿਕ ਪ੍ਰੋਗਰਾਮ ਹੋਣਗੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਉਹ ਅਸੀਂ ਫਰਜ਼ ਨਿਭਾਰੇ ਇਹ ਕਹਿੰਦੇ ਨਾ ਨਾ ਜੀ ਇੱਥੇ ਨਾ ਕਰੋ ਇਹ ਸਾਡਾ ਤੇ ਫਿਰ ਸ਼੍ਰੋਮਣੀ ਕਮੇਟੀ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੀਆਂ ਵੋਟਾਂ ਤਾਂ ਮੋਦੀ ਪਵਾਉਂਦਾ ਤੁਸੀਂ ਮੋਦੀ ਨੂੰ ਕਹਿ ਕੇ ਵੋਟਾਂ ਤਾਂ ਪਵਾ ਲੈਂਦੇ 14 ਸਾਲ ਹੋ ਗਏ ਜੀ 14 ਸਾਲ ਹੋ ਗਏ ਵੋਟਾਂ ਪਈਆਂ ਨੂੰ ਕਦੇ ਮੰਗ ਰੱਖੀਏ ਵੀ ਵੋਟਾਂ ਪਾਓ ਇਹਦਾ ਵੀ ਕਦੇ ਕੋਈ ਕਰਾ ਦੋ ਕਦੇ ਮਤਾ ਪਾ ਕੇ ਕਰਾ ਦੋ ਵੀ ਵੋਟਾਂ ਪਵਾਓ ਉਹ ਨਹੀਂ ਪਵਾਉਣੀਆਂ ਕਿਉਂਕਿ ਆਪਦੇ ਨੇ ਹਰੇਕ ਸਾਲ ਆਪਦੇ ਚੋਂ ਚੁਣ ਕੇ ਕਹਿੰਦੇ ਨੇ ਅਕਾਲੀ ਦਲ ਦੀ ਫੇਰ ਵੱਡੀ ਜਿੱਤ ਯਾਰ ਉਹੀ ਤਾਂ ਹੈਗੇ ਨੇ ਤੁਸੀਂ ਨਵੇਂ ਤਾਂ ਲੈ ਕੇ ਦੇਖੋ ਮਲਾ ਆਪਦੇ ਹੀ ਨੇ ਉਹਨਾਂ ਜੋ ਹਰ ਇੱਕ ਸਾਲ ਇੱਕ ਫੇਰ ਦੁਬਾਰਾ ਕਾਲਦਨ ਨੂੰ ਵੱਡਾ ਹੰਗਾਰਾ ਛਾਉਣੀ ਕੋਟ ਦਾ ਪ੍ਰਧਾਨ ਕਾਲੀਦਲ ਦਾ ਯਾਰ ਉਹੀ ਤਾਂ ਹੈਗਾ ਤੁਸੀਂ 5 ਸਾਲ ਵਾਪਸ ਹੀ ਕਰ ਲੋ ਜਦੋਂ ਨਹੀਂ ਪਾਉਣੇ ਵੋਟਾਂ ਸੋ ਆਮ ਲੋਕ ਜਿਹੜੇ ਨੇ ਉਹ ਇਸ ਗੱਲ ਤੋਂ ਬਹੁਤ ਆਹਤ ਨੇ ਭਾਵਨਾਵਾਂ ਉਹਨਾਂ ਦੀਆਂ ਇਸ ਗੱਲ ਤੋਂ ਠੇਸ ਪਹੁੰਚਦੀ ਹੈ ਕਿ ਜੀ 328 ਰੂਪ ਜਿਹੜੇ ਨੇ ਉਹਨਾਂ ਦਾ ਮੁੱਦਾ ਕਿਉਂ ਨਹੀਂ ਤੁਸੀਂ ਚੱਕ ਰਹੇ ਕਿੱਧਰ ਗਏ ਕਹਿੰਦੇ ਤਾਂ ਪੈਸੇ ਦੇ ਲੈਣ ਦੇਣ ਦੀ ਝਗੜਾ ਹੈ ਇਹ ਚ ਬੇਅਦਬੀ ਨਹੀਂ ਹੋ ਸਕਦੀ ਇਹ 328 ਰੁਪਿਆਂ ਵਾਲਾ ਬੁੱਲਜੋ ਬਲਟੋਏ ਨੂੰ ਜਦੋਂ ਪੁੱਛਿਆ ਕਿ 328 ਰੁਪਿਆਂ ਬਾਰੇ ਉਹ ਕਹਿੰਦਾ ਕੋਈ ਚੱਜ ਦੀ ਗੱਲ ਕਰੋ ਯਾਰ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਚੱਜ ਦੀ ਗੱਲ ਨਹੀਂ ਮੰਨਦੇ ਆ ਇਹਨਾਂ ਦਾ ਕਿਰਦਾਰ ਹੈ ਜੀ ਕੋਈ ਚੱਜ ਦੀ ਗੱਲ ਕਰੋ ਕਹਿੰਦਾ ਕੋਈ ਮਾਲਕ ਜਿੰਨਾ ਵਾਸਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਚੱਜ ਦੀ ਗੱਲ ਨਹੀਂ ਹੈਗੀ। ਭਾਜਪਾ ਨੇ ਆਪਦੇ ਆਫੀਸ਼ੀਅਲ ਪੇਜ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ ਦਾ ਕਾਰਟੂਨ ਬਣਾ ਕੇ ਪਾ ਦਿੱਤਾ। ਕੀਤੀ ਕਰ ਭਾਈ ਕੋਈ? ਕਾਰਨ ਪਤਾ ਤੁਹਾਨੂੰ? ਮੈਂ ਵੀ ਸਵਾਲ ਕਰ ਸਕਦਾ ਤੁਹਾਨੂੰ। ਹੈਂ? ਹਾਂਜੀ। ਵੈਰੀ ਗੁੱਡ। अलायंस होने दे चांस ने है ना ਤੁਸੀਂ ਵੀ ਕਾਫੀ ਅੱਛੇ ਜਵਾਬ ਦੇ ਲੈਨੇ ਹੋ ਹਾਂਜੀ 2027 ਨਜ਼ਰ ਆ ਰਹੇ ਹਾਂ 2027 ਨਜ਼ਰ ਆ ਰਹੇ ਲਿਖਿਆ ਕਰੋ ਨਾ ਫਿਰ ਇਹ ਲਿਖਣਾ ਭਗਵਾਨਤ ਮਾਨ ਦਾ ਨਾ ਪਾ ਕੇ ਆਪਦੇ ਲੇਖਜ ਵੀ ਲਿਖ ਦਿਆ ਕਰੋ ਵੀ ਸਾਡੇ ਵੱਲੋਂ ਇਹ ਮਹਿਸੂਸ ਹੋ ਰਿਹਾ ਕਿ ਕਾਰਵਾਈ ਤਾਂ ਨਹੀਂ ਹੋਈ ਭਾਜਪਾ ਨੂੰ ਹੁਣ ਅਗਲੇ 8-9 ਮਹੀਨੇ ਮਾਫ ਹੈ ਸਾਰਾ ਕੁਝ ਮਾਤਾ ਕਹਨਾ ਜੇ ਪੁਟਾਨ ਜਾਂ ਬੰਗਲਾਦੇਸ਼ ਚ ਜਿਵੇਂ ਰੌਲਾ ਪਿਆ ਹੋਇਆ ਹੁਣ ਬੰਗਲਾਦੇਸ਼ ਚ 12 ਪਰ ਵੀ ਨੂੰ ਵੋਟਾਂ ਨੇ ਉੱਥੇ ਜੇ ਕਿ ਦਿਨ ਨੂੰ ਪਤਾ ਲੱਗ ਜੇ ਵੀ ਬੰਗਲਾਦੇਸ਼ ਦੇ ਵਿੱਚ ਵੀ ਇੱਕ ਸੀਟ ਨਾਮਿਨੇਟ ਕੀਤੀ ਜਾ ਸਕਦੀ ਹੈ ਮੇਰੇ ਨਾਲ ਸ਼ਰਤ ਲਾ ਲਓ ਇੱਥੋਂ ਜਾਣਗੇ ਸੁਵੀਰ ਵੱਲ ਜਾਊ ਜਾਂ ਫਿਰ ਕੋਈ ਅਨੰਤ ਵੀਰ ਜਾਊ ਕੌਣ ਹੁਣ ਨਵੇਂ ਵੀ ਲਿਆਂਦੇ ਨੇ ਉਹਨਾਂ ਨੇ ਕੱਢੇ ਨੇ ਵੀ ਜਾ ਕੇ ਬੰਗਲਾਦੇਸ਼ ਸੰਭਾਲ ਲਓ ਕੁਰਸੀ ਵਾਸਤੇ ਪਟਾਨ ਬੰਗਲਾਦੇਸ਼ ਨੇਪਾਲ ਜਿੱਥੇ ਮਰ ਜਾਣਾ ਪੈ ਜੇ ਪਚਾਨਗੇ ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਇਹਨਾਂ ਨੇ ਜਦੋਂ ਇਹ ਸਰਕਾਰ ਚ ਭਾਈ ਵੱਲਸੀ ਨਾ ਉਦੋਂ ਚੱਕਿਆ ਹਰ ਇੱਕ ਦੀ ਪਰਵਾਣਗੀਉ ਦਿੰਦੇ ਰਹੇ ਯੂਨੀਵਰਸਿਟੀ ਨੂੰ ਸੈਂਟਰਲ ਸੈਂਟਰਲ ਯੂਨੀਵਰਸਿਟੀ ਬਣਾ ਦਿਓ ਸਾਡੇ ਕੋਲ ਕੋਈ ਇਤਰਾਜ਼ ਨਹੀਂ ਭਲਸਾਹ ਨੇ ਦਿੱਤਾ ਠੀਕ ਹੈ ਜੀ ਐਸਵਾਈਐਲ ਬਣਾ ਲਓ ਕੋਈ ਇਤਰਾਜ਼ ਨਹੀਂ ਸਾਡੇ ਵੱਲੋਂ ਕਰਵਾਓ ਜੀ ਦਾ ਸਰਵੇ ਠੀਕ ਹੈ ਭਲਸਾਹ ਨੇ ਕੀਤਾ ਠੀਕ ਹੈ ਨਾ ਤੇ ਜਿੰਨੇ ਮਲ ਅਨੰਦਪੁਰ ਸਾਹਿਬ ਦਾ ਮਤਾ ਠੰਡੇ ਵਾਸਤੇ ਪਾਉਣਾ ਪਾ ਲੋ ਜੀ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ ਠੀਕ ਹੈ ਜੀ ਕਿਸਾਨੀ ਦੇ ਬਿੱਲ ਆਏ ਬਹੁਤ ਵਧੀਆ ਬਿੱਲ ਨਹੀਂ ਜੀ ਤਿੰਨ ਮਹੀਨੇ ਸਾਰਾ ਟੱਬਰ ਕਹੀ ਗਿਆ ਜੀ ਬਾਅਦ ਚ ਕਹਿੰਦੇ ਨਾ ਜੀ ਇਹ ਤਾਂ ਬਿੱਲ ਬਹੁਤ ਮਾੜੇ ਬਿੱਲ ਨਹੀਂ ਜੀ ਇਹਨਾਂ ਨੇ ਕੁਰਸੀ ਵਾਸਤੇ ਸੋ ਅੱਜ ਵੀ ਉਹ ਜੇ ਕਹਿ ਦੇਣਾ ਕਿ ਆਪਾਂ ਲਾਇਸ ਕਰਨਾ ਤੇ ਸਾਡੀ ਸਾਰੀ ਗਲਤੀਆਂ ਮਾਫ ਸਾਰੀਆਂ ਮਾਫ ਹੋ ਜਾਣਗੀਆਂ ਸੋ ਇਥੋਂ ਸਿੱਧ ਹੁੰਦਾ ਕਿ ਸ਼ਾਇਦ ਸਿਰਫ ਤੇ ਸਿਰਫ ਸੱਤਾ ਪ੍ਰਾਪਤੀ ਸਿਰਫ ਤੇ ਸਿਰਫ ਆਪਣੇ ਸਵਾਰਥਾਂ ਵਾਸਤੇ ਹੀ ਰਾਜਨੀਤੀ ਹੋਈ ਹੈ ਕੋਈ ਸਿੱਖ ਕੌਮ ਦੇ ਜਾਂ ਪੰਜਾਬ ਦੇ ਮੁੱਦੇ ਜਿਹੜੇ ਨੇ ਪੰਜਾਬ ਦੇ ਹੱਕਾਂ ਦੀ ਗੱਲ ਕਦੇ ਵੀ ਸincere ਤੌਰ ਤੇ ਜਾਂ ਵੈਸੇ ਰੱਖੀ ਨਹੀਂ ਗਈ ਕਦੇ ਉਥੇ ਉਹਦਾ ਤੇ ਰਿਕਾਰਡ ਵੀ ਕਢਾ ਸਕਦੇ ਹਾਂ ਤੇ ਉਹਦੇ ਚ ਵੀ ਪਤਾ ਲੱਗ ਜਾਊਗਾ ਕਿ ਕਿੰਨੇ ਕ ਇਹ ਪੰਜਾਬ ਦੇ ਹੱਕਾਂ ਪ੍ਰਤੀ ਜਾ ਸਾਡੇ ਆਪਣੇ ਧਰਮ ਪ੍ਰਤੀ ਜਿਹੜੇ ਚ ਕਹਿੰਦੇ ਨਾ ਕਿ ਸਾਡੀ ਖੇਤਰੀ ਪਾਰਟੀ ਇੱਕੋ ਹੀ ਪਾਰਟੀ ਹੈ ਜਿਹੜੀ ਸਿੱਖ ਕੌਮ ਦੇ ਮੁੱਦੇ ਉਠਾਉਣ ਲਈ ਬਣਾਈ ਹੈ ਮਤਲਬ 1900 ਵਿੱਚ ਬਣੀ ਸੀ ਅਕਾਲੀ ਦਲ ਅੱਜ 100 ਸਮਝ ਲਓ 5 ਸਾਲ ਹੋ ਗਏ 105 ਸਾਲਾਂ ਚ ਸ਼ੇਰਾਂ ਦੀ ਕੌਮ ਸੀ ਉਹਨਾਂ ਦੀ ਪਾਰਟੀ ਸੀ ਅੱਜ ਛਿਪਕਲੀਆਂ ਦੀ ਕੌਮ ਬਣਾ ਕੇ ਰੱਖਦੀ ਅੱਜ ਡੈਨੋਸੌਰਾਂ ਚਾਵਾ ਭਾਰੀ ਫਿਰਦੇ ਨੇ ਕਿੱਧਰ ਨੂੰ ਲੈ ਕੇ ਕੰਮ ਨੂੰ ਇਹ ਕਿੱਧਰ ਜਾ ਰਹੇ ਨੇ ਇਹ ਅੱਜ ਬਜਾਏ ਇਸ ਦੇ ਕਿ ਕੋਈ ਪੰਥ ਦੇ ਮੁੱਦੇ ਸੈਂਟਰ ਨਾਲ ਗੱਲ ਕਰਦੇ ਜਾਂ ਉਹਨਾਂ ਨਾਲ ਕੋਈ ਸ਼ਰਤਾਂ ਰੱਖਦੇ ਕਿ ਜੇ ਐਲਾਈਅੰਸ ਕਰਨਾ ਤਾਂ ਆਹਾ ਆਹਾ ਸਾਡੀਆਂ ਸ਼ਰਤਾਂ ਨੇ ਠੀਕ ਹੈ ਨਾ ਤਾਂ ਉਹਦੀ ਬਜਾਏ ਆਗੇ ਜੀ ਡਾਇਨਾਸੌਰ ਆਗੇ ਆਗੇ ਜੀ ਆਗੇ ਤੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਪਾਰਲੀਮੈਂਟ ਦੇ ਗੇਟ ਨੰਬਰ 2 ਤੇ ਤਖਤੀਆਂ ਲਈ ਖੜੇ ਸੀ ਐਦਾਂ ਕਿ ਕਿਸਾਨੀ ਬਿੱਲ ਵਾਪਸ ਲਓ ਉਧਰੋਂ ਅਮਿਤ ਸ਼ਾਹ ਆ ਗਿਆ ਤਖਤੀਆਂ ਐਂ ਕਰ ਲੀਆਂ ਸੀ ਵੀਡੀਓ ਮੈਂ ਬਣਾਈ ਆਂ ਐਂ ਤਖਤੀਆਂ ਕਰ ਲੀਆਂ ਸੀ ਇੰਨੀ ਕੀਮਤ ਐ ਇਹਨਾਂ ਦੀ ਤੇ ਤੁਸੀਂ ਮੇਰੇ ਵਾਲਾ ਰਿਕਾਰਡ ਕਢਾ ਲਿਓ ਨਾਰਥ ਜ਼ੋਨ ਕੌਂਸਲ 'ਚ ਕੀ ਬੋਲ ਕੇ ਆਇਆ ਮੈਂ ਉਸੇ ਅਮਿਤ ਸ਼ਾਹ ਦੇ ਸਾਹਮਣੇ ਹਿੰਮਤ ਚਾਹੀਦੀ ਐ ਇਹਦੇ ਵਾਸਤੇ ਸੱਚਾਈ ਚਾਹੀਦੀ ਐ ਇਹਦੇ ਵਾਸਤੇ ਦਿਲ 'ਚ ਏ ਬੋਲਣ ਵਾਸਤੇ 20 ਦਿਨ ਬੈਠੇ ਰਹਿੰਦੇ ਸੀਗੇ ਬਾਲਲ ਸਾਹਿਬ ਨਵੀਂ ਸਰਕਾਰ ਬਣਦੀ ਸੀ 20 ਦਿਨ ਬਾਲਲ ਸਾਹਿਬ ਬੈਠੇ ਰਹੇ ਦਿੱਲੀ ਅਸੀਂ ਕਹਾਂ ਸ਼ਾਇਦ ਪੰਜਾਬ ਦੀਆਂ ਮੰਗਾਂ ਮੰਨਵਾਉਣਗੇ ਕਹਿੰਦੇ ਨਹੀਂ ਇੱਕ ਮਨਿਸਟਰੀ ਮਿਲ ਗਈ ਹਰਸਿਮਰਤ ਕੋਰ ਨੂੰ ਬਣ ਗਿਆ ਸਾਮ ਕਹਿੰਦੇ ਪੰਜਾਬ ਦਾ ਆਹ ਕੰਮ ਹੋਏ ਨਹੀਂ ਜੀ ਚਲੋ ਸਰ ਇਹ ਸਵਾਲ ਹੈ ਕਿ ਕੀ ਇਹ ਸਰਕਾਰ ਇਸ ਗੱਲ ਤੋਂ ਮਤਲਬ ਇਹ ਇੰਦੇਸ਼ਾ ਹੈ ਕਿ ਜਿਹੜੇ ਸਭੂਤ ਮਿਸਿੰਗ ਹੈ ਕੀ ਉਹਦੇ ਨਾਲ ਫਿਊਚਰ ਦੇ ਵਿੱਚ ਕੁਝ ਇਹ ਇਹਨਾਂ ਨੂੰ ਹੋਊਗਾ ਸ਼ੱਕ ਜੀ ਜਾਂਚ ਹੋ ਲੈਣ ਦਿਓ ਸ਼੍ਰੋਮਣੀ ਕਮੇਟੀ ਨੂੰ ਸਹਿਯੋਗ ਕਰਨਾ ਚਾਹੀਦਾ ਹੈ ਕਿ ਹਾਂ ਜੀ ਆਓ ਤੁਸੀਂ ਦੱਸੋ ਜੀ ਸਾਡੇ ਵੱਲੋਂ ਆਹਾ ਸਾਡੇ ਕੋਲ ਰਿਕਾਰਡ ਹੈ ਜੀ ਆ ਦਿੰਨੇ ਆ ਤੁਹਾਨੂੰ ਤੇ ਤੁਸੀਂ ਇਹ ਕਾਰਵਾਈ ਕਰੋ ਜੀ ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ ਤੇ ਸਖਤ ਕਾਰਵਾਈ ਕਰੋ ਇਹ ਚ ਕੀ ਜੀ ਬੇਟਾ ਜੀ ਤਾਂ ਕਿ ਸੀਏ ਜਿਹੜੇ ਦੋਸ਼ੀ ਸੀਗੇ ਉਹਨਾਂ ਕਪੜੇ ਬਰਾਬਰ ਦੇ ਸੀਗੇ ਉਹਦੇ ਬਾਰੇ ਜਿਹੜਾ ਹੈਗਾ ਕਿਉਂਕਿ ਸੰਘਤ ਦਾ ਪੈਸਾ ਵਾ ਉਹ ਕਿਉਂਕਿ ਕਰੈਮ ਆ ਜਿਹੜਾ ਉਹ ਖੁਦ ਪੂਲ ਕਰ ਰਹੇ ਨੇ 10 ਵੀ ਰੋਜ਼ਾਨਾ ਇਹ ਕਪੜੇ ਨੇ ਹੁਣ ਕੀ ਸਰਕਾਰ ਉਹਦੇ ਖਿਲਾਫ ਕਾਰਵਾਈ ਹੋਵੇਗੀ ਕਿਉਂਕਿ ਜਿਵੇਂ ਐਸਆਈਟੀ ਜਾਂ ਉਹਦੇ ਆਪਣੇ ਧਾਇਰੇ ਦੇ ਵਿੱਚ ਲਵੇਗੀ ਜਿਹੜੀ ਜਾਂਚ ਨਹੀਂ ਫਿਲਹਾਲ ਤਾਂ ਸਾਡੇ ਕੋਲੇ ਜਿਹੜਾ ਆਇਆ ਹੈ ਨਾ ਉਹਦੇ ਵਿੱਚ ਜਿਹੜੀ ਜਿੰਨੇ ਵੀ ਸਿੱਖ ਜਥੇਬੰਦੀਆਂ ਵੱਲੋਂ ਪੰਥਕ 13 ਵੱਲੋਂ ਜਿਹੜਾ ਆਇਆ ਉਹਦੇ ਵਿੱਚ ਜਿਹੜੇ ਸਰੂਪ 328 ਸਰੂਪ ਜਿਹੜੇ ਗਾਇਬ ਹੋਏ ਨੇ ਉਹਨਾਂ ਦੇ ਐਫਆਈਆਰ ਕਰਨ ਅਤੇ ਉਹਦੀ ਜਾਂਚ ਕਰਨ ਸੰਬੰਧੀ ਸਾ ਤੋਂ ਮੰਗ ਕੀਤੀ ਗਈ ਸੀ ਉਹ ਤੇ ਉਹਦੇ ਆਧਾਰ ਤੇ ਕੀਤਾ ਇਹ ਕਿਹੜਾ ਬਲੇ ਮਸ ਸਮਨ ਕਰਨ ਜਾਰੀ ਹੈ ਜੀ ਐਸਆਈਟੀ ਜਿਨ੍ਹਾਂ ਦਾ ਇਸ ਦੇ ਵਿੱਚ ਨਾ ਹੈ ਜਾਂ ਫਿਰ ਐਸਟੀਬੀਸੀ ਦੇ ਜਿਹੜੇ ਪ੍ਰਬੰਧ ਨਹੀਂ ਉਹ ਤਾਂ ਕਾਨੂੰਨੀ ਕਾਰਵਾਈ ਤਾਂ ਹੋਊਗੀ ਕਰਾਂਗੇ ਤਾਂ ਉਹ ਸੰਮਨ ਕਰਾਂਗੇ ਜਿਹੜੇ ਨਹੀਂ ਆਉਣਗੇ ਉਹ ਦੇਖਦੇ ਹਾਂ ਕੌਣ ਕੌਣ ਨਹੀਂ ਆਉਂਦੇ ਸੀਰ ਸਰ ਤੁਸੀਂ ਸੀਏ ਦਾ ਜ਼ਿਕਰ ਕੀਤਾ ਕਿ ਦੋ ਇੱਕ ਸੀਏ ਦੋ ਪਾਸੇ ਦਾ ਖਾਤਾ ਸੰਭਾਲਦਾ ਸੀਗਾ ਬਲੈਕ ਮਨੀ ਤੋਂ ਵਾਈਟ ਮਨੀ ਦੇ ਜ਼ਿਕਰ ਤੁਸੀਂ ਇਹਦੇ ਵਿੱਚ ਕੀਤਾ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਕਾਰਵਾਈ ਹੋਗੇ ਕਿ ਉਸ ਨੂੰ ਲੈ ਕੇ ਕੋਈ ਵਿਜਨਸ ਕਾਰਵਾਈ ਹੋਗੀ ਕਿਉਂਕਿ ਜੇਕਰ ਪੈਸੇ ਦਾ ਹੈ ਅਫੇਅਰ ਦੀ ਇਹ ਗੱਲ ਕਰਦੇ ਵੀ ਹੈਗੇ ਕੁਝ ਬਿਜ਼ਨਸ ਦੀ ਵਿੱਚ ਦਕਰੰਦਾ ਸੀ ਵਿੱਚ ਨਾਲ ਕਰੋ ਭਲਾ ਉਹਨਾਂ ਨੂੰ ਆਤਾ ਲੈਣ ਦੋ ਨਾ ਜੀ ਉੱਥੇ ਐਸਆਈਟੀ ਦੇ ਅੱਗੇ ਆਉਣ ਨਿਉ ਉਹ ਅੰਡਰਗਰਾਉਂਡ ਕਿਉਂ ਹੋਏ ਫਿਰਦੇ ਨੇ ਸਾਰੇ ਜਾਣੇ ਜਿਨ੍ਹਾਂ ਦੇ ਐਫਆਈਆਰ ਚ ਨਾਮ ਨੇ ਸਾਹਮਣੇ ਆਉਣ ਸਾਹਮਣੇ ਆ ਕੇ ਦੱਸ ਦੇਣ ਵੀ ਆ ਜੀ ਸਾਡੇ ਅਧਿਕਾਰ ਖੇਤਰ ਚ ਆ ਸੀ ਤੇ ਸਾਡਾ ਇੱਥੇ ਤੱਕ ਸਾਡਾ ਅਧਿਕਾਰ ਖੇਤਰ ਸੀ ਇਹ ਤੋਂ ਬਾਅਦ ਤੁਸੀਂ ਅੱਗੇ ਵਾਲੇ ਨੂੰ ਪੁੱਛਰੋ ਪੁੱਛ ਲਾਂਗੇ ਸਾਡਾ ਕੋਈ ਇਹਦੇ ਚ ਕੋਈ ਬਦਲਾਖੋਰੀ ਚਾ ਕੋਈ ਸਾਡਾ ਕੀ ਅਸੀਂ ਤਾਂ ਸੰਗਤ ਦੀਆਂ ਭਾਵਨਾਵਾਂ ਮੁਤਾਬਕ ਇਹ ਪਤਾ ਕਰਨੇ ਕਿ ਕੀ ਪਤਾ ਉਹ ਸਰੂਪ ਹੁਣ ਕਿਹਦੇ ਕੋਲ ਹੈ ਕੀ ਪਤਾ ਉਹ ਦਾ ਕਿਸ ਤਰ੍ਹਾਂ ਉਹਦਾ ਗਲਤ ਇਸਤੇਮਾਲ ਦੁਰਵਰਤੋਂ ਹੋ ਸਕਦੀ ਹੈ ਮੇਰਾ ਤਾਂ ਪੁਆਇੰਟ ਇਹ ਹੈ ਮੈਂ ਤੁਹਾਨੂੰ ਦੱਸਿਆ ਰਹਿ ਗਈ 2008 ਚ ਉਹੀ ਸਰਕਾਰ ਤੋਂ ਇਹ ਐਕਟ ਬਣਾਉਂਦੇ ਨੇ ਉਦੋਂ ਸਖਤ ਰੁਕਣੀ ਰੁਕਣੀ ਬਣਾਉਂਦੇ ਐਸੇ ਘਰ ਚ ਜਿਹੇਦਾਰਾਂ ਨੂੰ ਬੁਲਾ ਕੇ ਫਲਾਨੇ ਕਾਗੇ ਤੇ ਸਾਈਨ ਕਰ ਦੋ ਫਲਾਨੇ ਦੀ ਮਾਫੀ ਤੇ ਸਾਈਨ ਕਰ ਦੋ ਫਲਾਨੇ ਤੇ ਅਗਰ ਉੱਥੇ ਕੋਈ ਸਰਕਾਰ ਦਾ ਦਖਲ ਨਹੀਂ ਹੈਗਾ ਉਦੋਂ ਕੋਈ ਉਹ ਉਹਨੂੰ ਮਤਲਬ ਸੁਖਬੀਰ ਬਾਦਲ ਐਡੇ ਐਡੇ ਗੁਨਾਹ ਕਬੂਲ ਕਰ ਗਿਆ 2 ਦਸੰਬਰ ਨੂੰ ਕਿ ਹਾਂ ਜੀ ਮੈਂ ਕਰਵਾਇਆ ਮੈਂ ਕਰਵਾਇਆ ਹਾਂ ਜੀ ਹਾਂ ਜੀ ਹਾਂ ਜੀ ਉਸ ਤੋਂ ਬਾਅਦ ਮੁਖਸਰ ਜੀ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ ਉਹ ਤਾਂ ਐਵੇਂ ਹੀ ਨਿਕਲ ਗਿਆ ਮੂੰਹ ਚੋਂ ਤੇ ਉਹ ਕੋਈ ਕੋਈ ਦਖਲ ਅੰਦਾਜ਼ੀ ਨਹੀਂ ਕੁਝ ਨਹੀਂ ਬਲਟੋਆ ਇਸ ਲਪੱਦਰ ਦੀ ਜਿਹੜੀ ਬਿਆਨਬਾਜ਼ੀ ਦਸਿਹਦਾਰਾਂ ਦੇ ਵਿਰੁੱਧ ਕਰ ਗਿਆ ਉਹਨੂੰ ਕਹਿੰਦੇ ਹੁਣ ਅੱਗੇ ਤੋਂ ਨਾ ਕਰੀ ਤਾ ਦੋ ਤਿੰਨ ਦਿਨ ਤੈਨੂੰ ਸੇਵਾ ਲਾਤੀ ਤੇ ਚੱਲ ਤੂੰ ਆ ਗਿਆ ਠੀਕ ਹੈ ਜੀ ਗਿਆਨੀ ਗੁਰਬਚਨ ਸਿੰਘ ਤੈਨੂੰ ਕਿੱਡਾ ਵੱਡਾ ਉਹਨੇ ਗੁਨਾਹ ਕੀਤਾ ਉਹਨੂੰ ਕਹਿੰਦੇ ਚੱਲ ਤੂੰ ਵੀ ਆ ਗਿਆ ਵਾਪਸ ਆ ਗਿਆ ਪੁਰਾਣੇ ਫੈਸਲੇ ਗਲਤ ਮਤਲਬ ਇਹ ਕੀ ਗਿਆਨੀ ਜਿਹੜੇ ਗੜਗੱਜ ਸਾਹਿਬ ਨੇ ਕੱਲ ਤੱਕ ਜਹਦਰ ਸਾਹਿਬ ਥੋੜਾ ਜਿਹਾ ਕਟੋ-ਕਟ ਹੁਣ ਚਲੋ ਠੀਕ ਹੈ ਕਿਸੇ ਨੇ ਅਪਾਇੰਟਮੈਂਟ ਕਰਤੀ ਨੋਮੀਨੇਟਡ ਪਰ ਕਟੁਕਟ ਹੁਣ ਤਾਂ ਸਿੱਖ ਪੰਥ ਦੇ ਜਿਹੜੇ ਫੈਸਲੇ ਜਿਹੜੇ ਨੇ ਉਹ ਪੰਥ ਦੇ ਹਿਸਾਬ ਨਾਲ ਲਾਉਣਾ